ਇਹ ਦੇਖੋ ਜੀ Velvet ਦਾ ਸੂਟ, ਦੇਖੋ ਇਹ ਗਲੇ ਤੇ ਵਰਕ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ। ਇਹ ਆਪਾਂ ਇਦਾਂ ਹੀ ਲੈਤਾ, ਐਵੇਂ ਵਰਕ ਹੋਇਆ ਹੋਇਆ ਸੀ ਸੂਟ ਤੇ। ਇਹਦੇ ਵਿੱਚ ਹੋਰ ਵੀ ਤੁਹਾਨੂੰ ਕਲਰ ਮਿਲ ਜਾਣਗੇ, ਤੁਸੀਂ ਆਪਣੀ ਪਸੰਦ ਦਾ ਲੈ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਆ, ਹੁਣ ਇਹਦਾ ਟ੍ਰੈਂਡ ਵੀ ਆ। ਤੇ ਇਦਾਂ ਘੇਰੇ ਤੇ ਪ੍ਰਾਈਜ਼ ਵੀ ਬਹੁਤ ਵਧੀਆ ਇਹਦਾ, ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਹੈਗਾ। ਤੁਸੀਂ ਆਪਦਾ ਸ਼ੌਂਕ ਵੀ ਪੂਰਾ ਕਰ ਸਕਦੇ ਹੋ। ਆਹ ਦੇਖੋ ਨਾਲ ਸਲਵਾਰ ਦਾ ਕੱਪੜਾ, ਨਾਲ ਇਹ ਦੁਪੱਟਾ ਕਿੰਨਾ ਜ਼ਿਆਦਾ ਸੋਹਣਾ। ਦੇਖੋ ਦੁਪੱਟਾ ਵੀ ਕਿੰਨਾ ਜ਼ਿਆਦਾ ਵਧੀਆ ਵਰਕ ਹੋਇਆ ਦੁਪੱਟੇ ਤੇ। ਹੋਰ ਵੀ ਇਹਦੇ ਵਿੱਚ ਕਲਰ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਹੋਇਆ। ਜਿਨ੍ਹਾਂ ਨੂੰ Velvet ਦਾ ਸੂਟ ਚਾਹੀਦਾ ਤਾਂ ਜ਼ਰੂਰ ਮੈਸੇਜ ਕਰਿਓ। ਬਹੁਤ ਹੀ ਸੋਹਣੇ ਪ੍ਰਾਈਸ ਤੇ ਬਹੁਤ ਸੋਹਣੀ ਕੁਆਲਿਟੀ, ਰੇਟ ਵੀ ਬਹੁਤ ਜਾਇਜ਼ ਆ, ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ। ਦੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਉੱਪਰ ਬਹਿ, ਉੱਪਰ ਕਰ ਦੇ। ਬਾਹਰੇ ਬਹਿਣਾ।